sultanpurlodhi ਦੇ ਪਿੰਡ ਉੱਚਾ ਪਿੰਡ ਤੋਂ ਆ ਰਹੀ ਆ, ਜਿੱਥੇ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਦਰਅਸਲ ਇੱਕ ਗੱਡੀ ਜਿਹੜੀ ਤੇਜ਼ ਰਫ਼ਤਾਰ ਦੇ ਨਾਲ ਜਾ ਰਹੀ ਹੁੰਦੀ ਆ ਤਾਂ ਉਸ ਦੀ ਟੱਕਰ ਜਿਹੜੀ ਉਹ ਦਰਖਤ ਦੇ ਨਾਲ ਹੋ ਜਾਂਦੀ ਆ ਤੇ ਕਾਰ ਦੇ ਵਿੱਚ ਜੋ ਨੌਜਵਾਨ ਸਵਾਰ ਸੀ, ਜਿਸ ਦੀ ਪਹਿਚਾਣ ਉੱਤਮ ਸਿੰਘ ਵਜੋਂ ਹੋਈ ਆ, ਉਸ ਦੀ ਮੌਤ ਹੋ ਗਈ ਆ। ਤਾਂ ਗੱਡੀ ਦਾ ਹਾਲ ਵੇਖ ਸਕਦੇ ਹੋ, ਗੱਡੀ ਕਿਸ ਤਰ੍ਹਾਂ ਟੋਟੇ-ਟੋਟੇ ਹੋ ਚੁੱਕੀ ਆ। ਗੱਡੀ ਤਿੰਨ ਤੋਂ ਚਾਰ ਟੋਟਿਆਂ ਦੇ ਵਿੱਚ ਵੰਡੀ ਜਾ ਚੁੱਕੀ ਆ। ਗੱਡੀ ਦਾ ਜਿਹੜਾ ਅਗਲਾ ਹਿੱਸਾ ਉਹ ਕਿਸੇ ਹੋਰ ਜਗ੍ਹਾ ਪਿਆ, ਗੱਡੀ ਦਾ ਜਿਹੜਾ ਪਿਛਲਾ ਹਿੱਸਾ ਉਹ ਕਿਸੇ ਹੋਰ ਜਗ੍ਹਾ ਪਿਆ। ਤਾਂ ਬੇਹੱਦ ਮੰਦਭਾਗਾ ਜਿਹੜਾ ਹਾਦਸਾ ਇਹ ਉੱਚਾ ਪਿੰਡ ਦੇ ਵਿੱਚ ਵਾਪਰਿਆ ਹੈਗਾ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋਈ ਹੈ। ਤੇਜ਼ ਰਫ਼ਤਾਰ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਮਾਪਿਆਂ ਦਾ ਇਕਲੌਤਾ ਪੁੱਤ ਸੀ ਉੱਤਮ ਸਿੰਘ। ਦੋ ਦਿਨ ਪਹਿਲਾਂ, ਯਾਨੀ ਕਿ ਜਿਸ ਦਿਨ ਇਸ ਦਾ ਹਾਦਸਾ ਵਾਪਰਿਆ, ਕੱਲ੍ਹ ਦੇਰ ਰਾਤ ਇਹ ਹਾਦਸਾ ਵਾਪਰਿਆ ਤੇ ਅੱਠ ਤਰੀਕ ਨੂੰ ਇਸ ਦਾ ਜਨਮ ਦਿਨ ਸੀਗਾ। ਤਾਂ ਇੱਕ ਪਾਸੇ ਜਿੱਥੇ ਖੁਦ ਨੂੰ ਵੀ ਉਸ ਨੂੰ ਚਾਅ ਹੋਣਾ ਕਿ ਦੋ ਦਿਨ ਮੇਰਾ ਦੋ ਦਿਨ ਬਾਅਦ ਮੇਰਾ ਜਨਮ ਦਿਨ ਹੈ, ਮਾਪਿਆਂ ਨੂੰ ਵੀ ਚਾਅ ਹੁੰਦਾ, ਪਰ ਹੁਣ ਦੋ ਦਿਨ ਬਾਅਦ ਉਸੇ ਹੀ ਉੱਤਮ ਸਿੰਘ ਦਾ ਮਾਪੇ ਸੰਸਕਾਰ ਕਰਨਗੇ, ਅੰਤਿਮ ਵਿਦਾਈ ਜਿਹੜੀ ਉਹ ਦੇਣਗੇ। ਤਾਂ ਮਾਪਿਆਂ ਦੇ ਲਈ ਕਿੱਡਾ ਔਖਾ ਹੋਣਾ ਇਹ ਅੰਦਾਜ਼ਾ ਤੁਸੀਂ ਖੁਦ ਲਗਾ ਸਕਦੇ ਹੋ। ਇੱਕ ਪਾਸੇ ਸ਼ਗਨਾਂ ਵਾਲਾ ਦਿਨ ਸੀਗਾ ਜਿਸ ਦਿਨ ਉਸ ਦਾ ਜਨਮ ਦਿਨ ਹੋਇਆ, ਪਰ ਦੂਸਰੇ ਪਾਸੇ ਉਸ ਦਾ ਜਨਮ ਦਿਨ ਜਿਹੜਾ ਉਸ ਦਾ ਅੰਤਿਮ ਵਿਦਾਈ ਦੇਣ ਵਾਲਾ ਉਹ ਬਣ ਗਿਆ। ਤਾਂ ਬੇਹੱਦ ਮੰਦਭਾਗੀ ਖਬਰ ਹੈਗੀ ਆ। ਤੇਜ਼ ਰਫ਼ਤਾਰ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਆਮ ਤੌਰ ਤੇ ਆਪਾਂ ਦੇਖਦੇ ਆ ਕਿ ਬਹੁਤੇ ਜਿਹੜੇ ਲੋਕ ਨੇ ਉਹ ਗੱਡੀ ਬਹੁਤ ਤੇਜ਼ ਸਪੀਡ ਦੇ ਨਾਲ ਚਲਾਉਂਦੇ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਵਾਪਰ ਜਾਂਦੇ ਨੇ। ਬਹੁਤੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਅੱਜ ਕੱਲ੍ਹ ਜਦੋਂ ਗੱਡੀ ਚਲਾਉਂਦੀ ਹੈ, ਇੱਕ ਤਾਂ ਗੱਡੀ ਜਿਹੜੀ ਉਹ ਤੇਜ਼ ਚਲਾਉਂਦੇ ਨੇ, ਤਾਂ ਕੁਝ ਲੋਕ ਗੱਡੀ ਚਲਾਉਂਦੇ ਹੋਏ ਰੀਲਾਂ ਬਣਾਉਂਦੇ ਨੇ, ਤਾਂ ਬਾਅਦ ਦੇ ਵਿੱਚ ਗੱਡੀ ਜਿਹੜੀ ਆਊਟ ਆਫ ਕੰਟਰੋਲ ਹੋ ਜਾਂਦੀ ਆ, ਤਾਂ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਨੇ। ਹਾਲਾਂਕਿ ਜਿਸ ਤਰ੍ਹਾਂ ਇਹ ਟੱਕਰ ਹੋਈ ਆ ਉਸ ਤੋਂ ਇਹੀ ਜਾਪਦਾ ਹੈਗਾ, ਜਿਸ ਤਰ੍ਹਾਂ ਗੱਡੀ ਦਾ ਇਹ ਹਾਲ ਹੋਇਆ, ਗੱਡੀ ਜਿਹੜੀ ਆ ਉਹ ਤਿੰਨ ਟੁਕੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਆ, ਉਸ ਤੋਂ ਸਿੱਧੇ ਤੌਰ ਤੇ ਇਹੀ ਅੰਦਾਜ਼ਾ ਲੱਗਦਾ ਕਿ ਗੱਡੀ ਦੀ ਜਿਹੜੀ ਰਫ਼ਤਾਰ ਸੀ ਉਹ ਬਹੁਤ ਤੇਜ਼ ਸੀ, ਤਕਰੀਬਨ ਡੇਢ ਸੌ ਜਾਂ ਦੋ ਸੌ ਗੱਡੀ ਦੀ ਰਫ਼ਤਾਰ ਕਹੀ ਜਾ ਸਕਦੀ ਹੈ। ਲਗਜ਼ਰੀ ਗੱਡੀ ਸੀ ਵੋਕਸਵੈਗਨ। ਆਮ ਤੌਰ ਤੇ ਇਹਨਾਂ ਗੱਡੀਆਂ ਬਾਰੇ ਕਿਹਾ ਜਾਂਦਾ ਕਿ ਇਹਨਾਂ ਗੱਡੀਆਂ ਦੀ ਸੇਫਟੀ ਬਹੁਤ ਜ਼ਿਆਦਾ ਹੈਗੀ ਆ, ਪਰ ਇਹ ਗੱਡੀ ਵੀ ਕਿਸ ਤਰ੍ਹਾਂ ਚਕਨਾਚੂਰ ਹੋ ਚੁੱਕੀ ਆ, ਉਸਦੇ ਪਰਖੱਚੇ ਜਿਹੜੇ ਉਹ ਉੱਡੇ ਨੇ, ਉਹ ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਇੱਕ ਪਾਸੇ ਉਹ ਹਾਦਸੇ ਦੀਆਂ ਤਸਵੀਰਾਂ ਨੇ, ਦੂਸਰੇ ਪਾਸੇ ਜਿਸ ਨੌਜਵਾਨ ਦੀ ਮੌਤ ਹੋਈ ਆ, ਜਿਸ ਦੀ ਉਮਰ ਮਹਿਜ ਸਤਾਰਾਂ ਸਾਲ ਸੀ, ਤਾਂ ਦੋ ਦਿਨ ਬਾਅਦ ਉਸ ਦਾ ਜਨਮ ਦਿਨ ਸੀ, ਯਾਨੀ ਕਿ ਦੋ ਦਿਨ ਬਾਅਦ ਉਸਨੇ ਅਠਾਰਾਂ ਸਾਲਾਂ ਦਾ ਹੋ ਜਾਣਾ ਸੀਗਾ।
ਪਰ ਉਸ ਤੋਂ ਪਹਿਲਾਂ ਉਸ ਦੇ ਨਾਲ ਇਹ ਭਾਣਾ ਵਾਪਰ ਗਿਆ, ਉਸ ਦੇ ਮਾਪਿਆਂ ਦੇ ਨਾਲ ਭਾਣਾ ਵਾਪਰ ਗਿਆ, ਉਹਨਾਂ ਦਾ ਇਕਲੌਤਾ ਪੁੱਤ ਜਿਹੜਾ ਜਹਾਨੋਂ ਤੁਰ ਗਿਆ। ਤਾਂ ਬੇਹੱਦ ਮੰਦਭਾਗੀ ਜਿਹੜੀ ਖਬਰ ਆ ਇਹ ਸੁਲਤਾਨਪੁਰ ਲੋਧੀ ਦੇ ਪਿੰਡ ਉੱਚਾ ਤੋਂ ਸਾਹਮਣੇ ਆਈ ਆ, ਜਿੱਥੇ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ। ਦਰਅਸਲ ਉੱਤਮ ਜੋ ਇਸ ਨੌਜਵਾਨ ਦੀ ਪਹਿਚਾਣ ਹੋਈ ਆ, ਆਪਣੇ ਘਰੋਂ ਗੱਡੀ ਲੈ ਕੇ ਜਾਂਦਾ, ਉਹ ਆਪਣੇ ਦੋਸਤ ਦੇ ਨਾਲ ਹੁੰਦਾ ਤਾਂ ਘਰੇ ਇਹ ਕਹਿ ਕੇ ਜਾਂਦਾ ਕਿ ਮੈਂ ਗੱਡੀ ਧਵਾਉਣ ਦੇ ਲਈ ਲੈ ਕੇ ਚੱਲਿਆ। ਤੇ ਜਦੋਂ ਉਹ ਆਪਣੇ ਦੋਸਤ ਨੂੰ ਛੱਡ ਕੇ ਵਾਪਸ ਪਿੰਡ ਨੂੰ ਜਾ ਰਿਹਾ ਸੀਗਾ ਤਾਂ ਉਸ ਮੌਕੇ ਉਸ ਦੇ ਨਾਲ ਇਹ ਹਾਦਸਾ ਵਾਪਰ ਜਾਂਦਾ। ਹਾਲਾਂਕਿ ਤੇਜ਼ ਰਫ਼ਤਾਰ ਦਾ ਤਾਂ ਕਹਿਰ ਦੇਖਣ ਨੂੰ ਮਿਲ ਰਿਹਾ, ਪਰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਆਮ ਤੌਰ ਤੇ ਜਿਵੇਂ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਨੌਜਵਾਨ ਹੈਗਾ ਗੱਡੀ ਤੇਜ਼ ਚਲਾਉਂਦਾ, ਰੀਲਾਂ ਜਾਂ ਫਿਰ ਮੋਬਾਈਲ ਫੋਨ ਵਰਤਦਾ, ਤਾਂ ਉਸ ਦੇ ਨਾਲ ਗੱਡੀਆਂ ਚਲਾਉਣ ਵੇਲੇ ਧਿਆਨ ਨਹੀਂ ਰਹਿੰਦਾ, ਤਾਂ ਇਸ ਕਰਕੇ ਅਜਿਹੇ ਹਾਦਸੇ ਵਾਪਰ ਜਾਂਦੇ ਨੇ। ਕਿ ਇੱਥੇ ਵੀ ਕੁਝ ਇਸ ਤਰ੍ਹਾਂ ਦਾ ਹੋਇਆ ਤਾਂ ਉਹ ਹਜੇ ਉਹ ਚੀਜ਼ ਕਲੀਅਰ ਨਹੀਂ ਹੋਈ, ਪਰ ਜਿਸ ਤਰ੍ਹਾਂ ਗੱਡੀ ਦੇ ਨਾਲ ਹੋਇਆ ਤੁਸੀਂ ਉਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਗੱਡੀ ਇਹ ਵਾਲੀ ਕਿੰਨੀ ਤੇਜ਼ ਰਫ਼ਤਾਰ ਤੇ ਹੋਣੀ ਆ। ਹਾਲਾਂਕਿ ਜੇਕਰ ਸਰਕਾਰਾਂ ਦੀ ਗੱਲ ਕੀਤੀ ਜਾਵੇ ਜਾਂ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਹਾਲ ਹੀ ਦੇਸ਼ ਦੇ ਵਿੱਚ ਕਾਨੂੰਨ ਲਾਗੂ ਕੀਤਾ ਗਿਆ ਕਿ ਕੋਈ ਨਾਬਾਲਗ ਬੱਚਾ ਜਿਹੜਾ ਉਹ ਗੱਡੀ ਨਹੀਂ ਚਲਾ ਸਕਦਾ, ਤੇ ਜੇਕਰ ਕੋਈ ਗੱਡੀ ਚਲਾਉਂਦਾ ਜਾਂ ਕੋਈ ਵਹੀਕਲ ਚਲਾਉਂਦਾ ਫੜਿਆ ਗਿਆ ਤਾਂ ਉਸ ਨੂੰ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਅਤੇ ਤਿੰਨ ਸਾਲ ਤੱਕ ਦੀ ਕੈਦ ਹੋ ਸਕਦੀ ਆ। ਤਾਂ ਜਿੱਥੇ ਇੱਕ ਪਾਸੇ ਜੁਰਮਾਨੇ ਨੇ, ਸਜ਼ਾਵਾਂ ਨੇ, ਪਰ ਉੱਥੇ ਕਈ ਵਾਰ ਮਾਪਿਆਂ ਦੇ ਲਈ ਸਾਰੀ ਉਮਰ ਦੀਆਂ ਸਜ਼ਾਵਾਂ ਬਣ ਜਾਂਦੀਆਂ ਨੇ, ਕਿਉਂਕਿ ਹਾਦਸੇ ਇੰਨੇ ਕਿੰਦਾ ਹੋ ਜਾਂਦੇ ਨੇ, ਕਈ ਵਾਰ ਹਾਦਸਿਆਂ ਦੇ ਵਿੱਚ ਜਾਨ ਚਲੀ ਜਾਂਦੀ ਆ, ਤਾਂ ਮਾਪਿਆਂ ਨੂੰ ਸਾਰੀ ਉਮਰ ਦਾ ਜਿਹੜਾ ਵਿਛੋੜਾ ਉਹ ਲੱਗ ਜਾਂਦਾ। ਤਾਂ ਉੱਥੇ ਹੀ ਇਸ ਤਰ੍ਹਾਂ ਇਹ ਖਬਰ ਦੇ ਵਿੱਚ ਵੀ ਜੇ ਗੱਲ ਕੀਤੀ ਜਾਵੇ ਤਾਂ ਮਾਪਿਆਂ ਨੂੰ ਸਾਰੀ ਉਮਰ ਦਾ ਵਿਛੋੜਾ ਜਿਹੜਾ ਉਹ ਲੱਗ ਗਿਆ। ਇਕਲੌਤਾ ਪੁੱਤ ਸੀ, ਅਠਾਰਾਂ ਸਾਲ ਦਾ ਹੋ ਜਾਣਾ ਸੀਗਾ, ਦੋ ਦਿਨਾਂ ਦੇ ਬਾਅਦ ਦੋ ਦਿਨਾਂ ਦੇ ਬਾਅਦ ਉਸਦਾ ਜਨਮ ਦਿਨ ਸੀਗਾ, ਪਰ ਹੁਣ ਜਨਮ ਦਿਨ ਵਾਲੇ ਦਿਨ ਮਾਪੇ ਜਿੱਥੇ ਇੱਕ ਪਾਸੇ ਉਹਨਾਂ ਨੇ ਇਸ ਦਾ ਕੇਕ ਕੱਟਣਾ ਹੋਣਾ, ਪਰ ਹੁਣ ਉਹ ਮਾਪੇ ਆਪਣੇ ਪੁੱਤ ਨੂੰ ਅੰਤਿਮ ਵਿਦਾਈ ਦੇਣਗੇ, ਉਸ ਦੀ ਚਿਖਾ ਨੂੰ ਉਹ ਅੱਗ ਦੇਣਗੇ। ਤਾਂ ਮਾਪਿਆਂ ਦੇ ਲਈ ਕਿੰਨਾ ਔਖਾ ਹੋਣਾ ਹੈ ਇਹ, ਉਹ ਜਾਂ ਜਿਹੜੇ ਪਿੰਡ ਵਾਸੀ ਨੇ ਜਾਂ ਜਿਹੜਾ ਵੀ ਇਹ ਖਬਰ ਸੁਣ ਰਿਹਾ ਉਹ ਮਹਿਸੂਸ ਕਰ ਸਕਦੇ ਆ ਕਿ ਉਹਨਾਂ ਤੇ ਕੀ ਬੀਤ ਰਹੀ ਹੋਣੀ ਆ। ਪਰ ਫਿਰ ਵੀ ਇਹ ਅਪੀਲ ਹੈਗੀ ਆ ਕਿ ਜੇਕਰ ਤੁਸੀਂ ਗੱਡੀ ਚਲਾਉਣੇ ਹੋ ਤਾਂ ਫੋਨ ਨਾ ਇਸਤੇਮਾਲ ਕਰੋ। ਦੂਸਰੇ ਪਾਸੇ ਜੇਕਰ ਤੁਸੀਂ ਇਹ ਵੀ ਦੇਖ ਸਕਦੇ ਕੋ ਕੋਈ ਨੈਸ਼ਨਲ ਹਾਈਵੇ ਨਹੀਂ ਹੈਗਾ ਜਿੱਥੇ ਗੱਡੀ ਤੇਜ਼ ਰਫ਼ਤਾਰ ਦੇ ਨਾਲ ਚਲਾਈ ਜਾ ਸਕੇ। ਹਾਲਾਂਕਿ ਨੈਸ਼ਨਲ ਹਾਈਵੇ ਤੇ ਵੀ ਗੱਡੀ ਜਿਹੜੀ ਆ ਉਹ ਸਾਵਧਾਨੀ ਦੇ ਨਾਲ ਚਲਾਉਣੀ ਚਾਹੀਦੀ ਆ, ਪਰ ਆਮ ਤੌਰ ਤੇ ਤੁਸੀਂ ਇਹ ਵੇਖ ਸਕਦੇ ਹੋ ਕਿ ਕਈ ਵਾਰ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਹੁੰਦੀਆਂ ਨੇ ਬਹੁਤ ਛੋਟੀਆਂ ਹੁੰਦੀਆਂ ਨੇ, ਤੇਜ਼ ਰਫ਼ਤਾਰ ਦੇ ਵਿੱਚ ਲੋਕ ਗੱਡੀ ਚਲਾਉਂਦੇ ਨੇ ਤੇ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਨੇ। ਤਾਂ ਇੱਥੇ ਵੀ ਕੋਈ ਸੜਕ ਜਿਹੜੀ ਕੋਈ ਬਹੁਤੀ ਵੱਡੀ ਨਹੀਂ ਸੀ, ਪਰ ਗੱਡੀ ਦੀ ਸਪੀਡ ਜਿਹੜੀ ਉਹ ਤਕਰੀਬਨ ਡੇਢ ਸੌ ਤੇ ਦੋ ਸੌ ਦੇ ਵਿਚਕਾਰ ਦੱਸੀ ਜਾ ਰਹੀ ਸੀ, ਜਿਸ ਕਾਰਨ ਜਿਹੜਾ ਇਹ ਹਾਦਸਾ ਵਾਪਰ ਗਿਆ। ਤਾਂ ਮਾਪਿਆਂ ਦਾ ਇਕਲੌਤਾ ਪੁੱਤ ਸੀ ਉੱਤਮ ਸਿੰਘ, ਤਾਂ ਸਾਰੀ ਉਮਰ ਦਾ ਜਿਹੜਾ ਹੁਣ ਦੁੱਖ ਜਿਹੜਾ ਉਹ ਮਾਪਿਆਂ ਨੂੰ ਲੱਗ ਗਿਆ। ਉਹਨਾਂ ਦਾ ਇਕਲੌਤਾ ਪੁੱਤ ਸੀਗਾ, ਦੋ ਦਿਨ ਬਾਅਦ ਉਹਨਾਂ ਦਾ ਉਸ ਦਾ ਜਨਮ ਦਿਨ ਸੀਗਾ, ਤਾਂ ਹੁਣ ਜਨਮ ਦਿਨ ਵਾਲੇ ਦਿਨ ਮਾਪੇ ਆਪਣੇ ਪੁੱਤ ਨੂੰ ਅੰਤਿਮ ਵਿਦਾਈ ਦੇਣਗੇ। ਆ ਰਹੀ ਆ, ਜਿੱਥੇ ਤੇਜ਼ ਰਫ਼ਤਾਰ ਦਾ ਕਹਿਰ ਦੇਖਣ ਨੂੰ ਮਿਲ ਰਿਹਾ।